POSU-NAMA ਚੈਨਲ ਲਈ ਪਿੰਡ ਬੱਛੂਆਂ, ਜ਼ਿਲ੍ਹਾ ਨਵਾਂ ਸ਼ਹਿਰ ਤੋਂ ਮੈਂ ਸੋਮ ਸਹੋਤਾ। ਦੋਸਤੋ, ਜਿਵੇਂ ਤੁਸੀਂ ਜਾਣਦੇ ਹੋ ਕਿ ਅੱਜ ਬੱਛੂਆਂ ਪਿੰਡ ਦੇ ਵਿੱਚ POSU-NAMA ਚੈਨਲ ਦੀ ਟੀਮ ਬੈਠੀ ਹੈ। ਇਹ ਉਹ ਪਿੰਡ ਹੈ ਜੋ ਕਿ ਪਾਵਰ ਆਫ ਸੋਸ਼ਲ ਯੂਨਿਟੀ ਦੇ ਡਿਸਟ੍ਰਿਕਟ ਮੋਹਾਲੀ ਤੋਂ ਪ੍ਰੈਜ਼ੀਡੈਂਟ ਸ਼੍ਰੀ ਅਮਰ ਚੰਦ ਜੀ ਦਾ ਇਹ ਪਿੰਡ ਹੈ ਔਰ ਇਸੇ ਹੀ ਘਰ ਦੇ ਵਿੱਚ ਉਹਨਾਂ ਦਾ ਜਨਮ ਹੋਇਆ, ਸਰਵਿਸ ਲੱਗੀ, ਗਾਂਹ ਉਹਨਾਂ ਦਾ ਪਰਿਵਾਰ ਵਧਿਆ। ਔਰ ਸਭ ਤੋਂ ਵੱਡੀ ਗੱਲ ਹੈ ਕਿ ਇਹਨਾਂ ਦੇ ਵੱਡੇ ਭਾਈ ਸਾਹਿਬ ਮਾਸਟਰ ਪਿਆਰਾ ਲਾਲ ਜੀ, ਜਿਹੜੇ ਕਿ ਵਾਕਿਆ ਹੀ ਵਾਕਿਆ ਹੀ ਇੱਕ ਰੂਹ ਨੂੰ ਜਿੱਤਣ ਵਾਲੇ ਇਨਸਾਨ ਨੇ, ਕਿਸ ਤਰ੍ਹਾਂ ਆਪਣੇ ਛੋਟੇ ਭੈਣ ਭਰਾਵਾਂ ਨੂੰ ਬੱਚਿਆਂ ਦੀ ਤਰ੍ਹਾਂ ਉਹਨੇ ਪਾਲਿਆ, ਉਹਨਾਂ ਨੂੰ ਪੈਰਾਂ ਤੇ ਖੜੇ ਕੀਤਾ। ਔਰ ਅੱਜ ਫਿਰ ਇਸੇ ਕਰਕੇ ਉਹਨਾਂ ਦੇ ਛੋਟੇ ਭੈਣ ਭਰਾ ਜਿੰਨੇ ਵੀ ਬੱਚੇ ਨੇ ਮਾਸਟਰ ਪਿਆਰਾ ਲਾਲ ਦੀ ਬਹੁਤ ਇੱਜ਼ਤ ਕਰਦੇ ਨੇ, ਕਿਉਂਕਿ ਉਹਨਾਂ ਤੋਂ ਉਹਨਾਂ ਤੋਂ ਉਹਨਾਂ ਬੱਚਿਆਂ ਨੂੰ ਪਿਤਾ ਦਾ ਵੀ ਪਿਆਰ ਮਿਲਿਆ ਤੇ ਵੱਡੇ ਭਰਾ ਦਾ ਵੀ ਮਿਲਿਆ। ਅੱਜ ਉਹਨਾਂ ਨਾਲ ਗੱਲਬਾਤ ਕਰਦੇ ਹਾਂ ਸ਼੍ਰੀ ਅਮਰ ਚੰਦ ਜੀ ਦੇ ਨਾਲ, ਜਿਹੜੇ ਕਿ ਪਾਵਰ ਆਫ ਸੋਸ਼ਲ ਯੂਨਿਟੀ ਦੇ ਬਹੁਤ ਹੀ ਅਹਿਮ ਟੀਮ ਦੇ ਮੈਂਬਰ ਨੇ। ਔਰ ਦੱਸ ਦਿਆਂ ਕਿ ਜਿਹੜਾ ਪਾਵਰ ਆਫ ਸੋਸ਼ਲ ਯੂਨਿਟੀ ਨੇ ਅਠਾਰਾਂ ਸੌ ਪੰਦਰਾਂ ਗਜ ਪਲਾਟ ਲਿੱਤਾ ਹੈ, ਉਹਦਾ ਸਾਰਾ ਹੀ ਲੈਣ ਦੇਣ ਜਿਹੜਾ ਸੀਗਾ ਉਹ ਇੱਕ ਬੈਗ ਸੀ ਇਹਨਾਂ ਦੇ ਕੋਲ। ਉਹ ਬੈਗ ਤੋਂ ਕਦੇ ਵੀ ਅਲੱਗ ਨਹੀਂ ਹੁੰਦੇ ਸੀ। ਉਹ ਆਪਣੀ ਮਤਲਬ ਕਹਿ ਸਕਦੇ ਹਾਂ ਕਿ ਜਾਨ ਤੋਂ ਵੱਧ ਉਹ ਬੈਗ ਸੀ, ਕਿਉਂਕਿ ਉਹਦੇ ਵਿੱਚ ਲੱਖਾਂ ਰੁਪਈਆ ਜਿਹੜਾ ਸੀਗਾ ਉਸ ਦੇ ਵਿੱਚ ਸੀਗਾ। ਸੋ ਇਸ ਕਰਕੇ ਜ਼ਿੰਮੇਵਾਰੀ ਵੀ ਉਹਨਾਂ ਨੂੰ ਮਾਲਕ ਦਿੰਦਾ ਹੈ। ਜੱਸਲ ਸਾਹਿਬ ਤਾਂ ਵੈਸੇ ਹੀ ਤੁਹਾਨੂੰ ਪਤਾ ਹੀ ਹੈ, ਉਹਨਾਂ ਨੂੰ ਜ਼ਿੰਮੇਵਾਰੀ ਦਿੰਦੇ ਜਿਨ੍ਹਾਂ ਨੂੰ ਉਮੀਦ ਹੁੰਦੀ ਹੈ ਕਿ ਇਹ ਲੋਕ ਜ਼ਿੰਮੇਵਾਰੀ ਨੂੰ ਨਿਭਾ ਪਾਉਣਗੇ। ਸੋ ਅਮਰ ਚੰਦ ਜੀ ਦੇ ਨਾਲ ਗੱਲਬਾਤ ਕਰਦੇ। ਅਮਰ ਚੰਦ ਜੀ, ਅੱਜ ਤੁਹਾਡੇ ਪਰਿਵਾਰ ਤੁਹਾਡੇ ਜਨਮ ਸਥਾਨ ਤੇ ਆ ਕੇ, ਤੁਹਾਡੇ ਮਤਲਬ ਬਚਪਨ ਜਿੱਥੇ ਤੁਸੀਂ ਬਿਤਾਇਆ ਉੱਥੇ ਆ ਕੇ ਸਾਨੂੰ ਬਹੁਤ ਚੰਗਾ ਲੱਗਾ ਔਰ ਦੇਰ ਜ਼ਰੂਰ ਹੋ ਗਈ ਹੈ, ਦਰੁਸਤ ਹੋ ਗਏ ਆ, ਅਸੀਂ ਆ ਗਏ ਆ। ਕੀ ਕਹਿਣਾ ਚਾਹੁੰਦੇ ਹੋ ਅੱਜ ਇਸ ਖਾਸ ਮੁਕੱਦਸ ਤੇ POSU-NAMA ਚੈਨਲ ਦੀ ਟੀਮ ਪਹੁੰਚੀ ਹੋਈ?
ਸੋਤਾ ਸਾਹਿਬ, ਸਭ ਤੋਂ ਪਹਿਲੇ ਤੇ ਜੈ ਭੀਮ, ਜੈ ਭਾਰਤ। ਅੱਜ ਦਾ ਜਿਸ ਸਭ ਦੀ ਜਿਵੇਂ ਤੁਸੀਂ ਗੱਲ ਕਰਦੇ ਹੋ, ਕਿਉਂਕਿ ਸਾਡੇ ਪ੍ਰਧਾਨ ਜੱਸਲ ਸਾਹਿਬ ਦੇ ਬਾਰੇ ਤਾਂ ਕੋਈ ਗੱਲ ਲੁਕੀ ਛਿਪੀ ਰਹਿ ਨਹੀਂ ਗਈ, ਨਾ ਕੋਈ ਐਸਾ ਭੇਤ ਹੈ ਇਹਨਾਂ ਦਾ ਜਿਹੜਾ ਕਿ ਅਸੀਂ ਸਮਝਦੇ ਹੋਈਏ ਵੀ ਇਹਨਾਂ ਨੇ ਲੁਕੋਇਆ ਸਾਡੇ ਕੋਲੋਂ, ਜਾਂ ਇਹਨਾਂ ਦੀ ਜੇ ਐਕਟੀਵਿਟੀ ਜੋ ਵੀ ਜਿਸ ਤਰੀਕੇ ਦਾ ਇਹਨਾਂ ਦੀ ਸੋਚ ਹੈ ਲੋਕਾਂ ਵਾਸਤੇ, ਲੋਕ ਭਲਾਈ ਵਾਸਤੇ ਆਪਣੇ ਆਪ ਨੂੰ ਜਿਹੜਾ ਇਹਨਾਂ ਸਮਰਪਣ ਕੀਤਾ ਹੋਇਆ।
ਹੂੰ
ਵੈਸੇ ਦੇਖਿਆ ਜਾਵੇ ਨਾ, ਮੈਂ ਸਿੱਧੇ ਸ਼ਬਦਾਂ 'ਚ ਕਹਿੰਦਾ ਕਿ ਇਹ ਹਾਲਾਂਕਿ ਘਰ ਦਾ ਆਪਣਾ ਪਰਿਵਾਰ ਦਾ ਘੱਟ ਫਿਕਰ ਕਰਦੇ ਆ, ਹਾਲਾਂਕਿ ਇਹ ਨਹੀਂ ਹੈ ਕਿ ਪਰਿਵਾਰ ਦੀਆਂ ਜ਼ਿੰਮੇਵਾਰੀਆਂ ਨਹੀਂ ਹੈ ਜਾਂ ਕੋਈ ਬਹੁਤ ਜ਼ਿੰਮੇਵਾਰੀ ਵਾਲੀ ਗੱਲ, ਉੱਥੇ ਜ਼ਿੰਮੇਵਾਰੀ ਬਹੁਤ ਖੂਬ ਬਖੂਬੀ ਇਹ ਨਿਭਾਉਂਦੇ, ਸਾਡੇ ਨਾਲ ਸ਼ੇਅਰ ਹੁੰਦੀਆਂ ਰਹਿੰਦੀਆਂ ਗੱਲਾਂ।
ਜੀ ਬਿਲਕੁਲ। ਹੂੰ ਜੀ।
ਪਰ ਇਹਨਾਂ ਦੇ ਮਾਈਂਡ ਦੇ ਵਿੱਚ ਜਿਹੜੀ ਇੱਕ ਪਿਕਚਰ ਚੱਲ ਰਹੀ ਹੈ, ਇੱਕ ਸੁਪਨਾ ਚੱਲ ਰਿਹਾ ਕਿ ਮੈਂ ਸਮਾਜ ਵਾਸਤੇ ਕੁਝ ਕਰਨਾ ਹੈ।
ਹੂੰ
ਹਾਲਾਂਕਿ ਇਹ ਜਿਹੜੀਆਂ ਚੀਜ਼ਾਂ ਹੁੰਦੀਆਂ ਇਹ ਜਨਮਜਾਤ ਹੁੰਦੀਆਂ ਵੈਸੇ, ਪਰ ਮੌਕਾ ਮਿਲਦਾ ਜਦੋਂ ਬੰਦੇ ਨੂੰ ਜਿਸ ਤਰ੍ਹਾਂ ਖੁੱਲ੍ਹਾ ਮੌਕਾ, ਜਿਵੇਂ ਇਹਨਾਂ ਦਾ ਆਫਟਰ ਰਿਟਾਇਰਮੈਂਟ ਤੇ ਓਪਨ ਹੋ ਗਏ ਨਾ, ਉਸ ਤੋਂ ਪਹਿਲਾਂ ਦੀ ਵੀ ਇਹਨਾਂ ਦੀ ਜਿਹੜੀ ਸਰਵਿਸ ਦੇ ਦੌਰਾਨ ਦੀਆਂ ਜੋ ਗੱਲਾਂ ਨੂੰ ਵੀ ਸਾਡੇ ਵਿੱਚ ਸਾਡੇ ਕੋਲ ਹੈਗੀਆਂ, ਤੇ ਇਸ ਕਰਕੇ ਇਹਨਾਂ ਦੀ ਬਦੌਲਤ ਮੈਂ ਕਹਿੰਦਾ ਕਿ ਮਤਲਬ ਕਿ ਸਾਡੇ ਇੱਥੇ ਇਹਨਾਂ ਦੇ ਚਰਨ ਪਏ, ਅਸੀਂ ਇਹਨਾਂ ਨਾਲ ਜੁੜੇ।
ਬਿਲਕੁਲ। ਹੂੰ ਹਾਂ ਹਾਂ
ਤੇ ਇਹ ਜੋ ਘਰ ਦੇ ਵਿੱਚ ਜਿਸ ਤਰੀਕੇ ਕੁਦਰਤੀ ਤੌਰ ਤੇ ਕੋਈ ਪ੍ਰੋਬਲਮ ਆਈ ਜਿਹੜੀ ਜਦ ਆਪਾਂ ਜ਼ਿਕਰ ਕਰਦੇ ਹਾਂ, ਤੇ ਉਹ ਪ੍ਰੋਬਲਮ ਦੇਖੋ ਹੈ ਤਾਂ ਕੁਦਰਤ ਜਿਹੜੀ ਹੈ ਜੇ ਦੁੱਖ ਦਿੰਦੀ ਸੁੱਖ ਵੀ ਦਿੰਦੀ ਹੈ, ਹਨਾ।
ਜੀ। ਹੂੰ ਹੂੰ ਦਿੰਦੀ ਹੈ, ਬਿਲਕੁਲ ਬਿਲਕੁਲ
ਪਰ ਚੀਜ਼ਾਂ ਜਿਹੜੀਆਂ ਹੁੰਦੀਆਂ ਨੇ ਕੁਛ ਜਿਹੜੀਆਂ ਲੋਸ ਹੋ ਜਾਂਦੀਆਂ ਨੇ, ਜਿਹੜੇ ਹਿਊਮਨ ਬੀਇੰਗ ਹੈ ਉਹ ਇਹ ਤਾਂ ਪੂਰਾ ਹੋਣ ਵਾਲੀ ਨਹੀਂ ਹੁੰਦੀਆਂ ਹੈਗੀਆਂ, ਮਤਲਬ ਕਿ ਚੀਜ਼ਾਂ, ਪਰ ਉਸ ਤੋਂ ਬਾਅਦ ਜੇ ਬੰਦੇ ਨੂੰ ਕੁਛ ਇਸ ਤਰ੍ਹਾਂ ਆਪਣੇ ਦਾ ਪਰਿਵਾਰ ਠੀਕ ਜਾਂ ਰਹਿੰਦਾ ਜਾਂ ਕੁਛ, ਉਹ ਸਕੂਨ ਥੋੜ੍ਹਾ ਜਿਹਾ ਮਿਲਦਾ ਬੰਦੇ ਨੂੰ।
ਜੀ। ਮਿਲਦਾ
ਹੁਣ ਸਾਡੇ ਭਾਈ ਸਾਹਿਬ ਨਾਲ ਤੁਸੀਂ ਗੱਲ ਕੀਤੀ ਹੈ, ਇਹ ਚੀਜ਼ਾਂ ਦੇਸ਼ ਕੀ ਉਹ ਭੁੱਲ ਜਾਣਗੇ, ਭੁੱਲ ਤਾਂ ਸਕਦੇ ਨਹੀਂ ਜਿਹੜਾ ਵੱਡਾ ਲਾਸ ਹੋ ਗਿਆ।
ਨਹੀਂ। ਜੀ ਜੀ,
ਪਰ ਜਦੋਂ ਇਹ ਛੋਟੇ ਬੱਚਿਆਂ ਵੱਲ ਦੇਖਦੇ ਆ ਮਿਲ ਕੇ ਵੀ ਇਹਨਾਂ ਨੂੰ ਮੈਂ ਅਸੀਂ ਅਸੀਂ ਵੀ ਇਹਨਾਂ ਨੂੰ ਕਹਿੰਦੇ ਵੀਰਾ ਜੀ ਤੁਹਾਡੇ ਸਿਰ ਤੇ ਹੈ ਸਾਰਾ ਕੁਝ, ਤੁਸੀਂ ਹੌਸਲਾ ਰੱਖੋਗੇ ਤੇ ਬੱਚਿਆਂ ਬੱਚੇ ਵੀ ਕਾਮਯਾਬੀ ਹਾਸਲ ਕਰਨਗੇ।
ਨੈਚੁਰਲ ਕਰਨਗੇ
ਔਰ ਇਹ ਵਾਕਈ ਸਹੀ ਗੱਲ ਹੈ ਕਿ ਮਾਸਟਰ ਜੀ ਉਹਨਾਂ ਦੇ ਨਾਲ ਜਿਸ ਤਰੀਕੇ ਦਾ ਇਹਨਾਂ ਦੇ ਖੁਦ ਦੇ ਨਾਲ ਮਿਲ ਕੇ ਹੋਇਆ ਹੈ ਨਾ, ਸਾਰੀ ਉਮਰ 'ਚ ਅੱਜ ਨਹੀਂ ਹੋਇਆ, ਇਹਨਾਂ ਦੀ ਕੁਦਰਤੀ ਲਾਈਫ ਦੇ ਵਿੱਚ ਤੁਸੀਂ ਇੰਨੇ ਇੰਸਟਾਂਸ ਇੰਨੇ ਇੰਸੀਡੈਂਟ ਹੋਏ ਹੋਏ ਨੇ ਨਾ, ਤੁਹਾਨੂੰ ਇੱਕ ਇਕੱਲਾ ਹੀ ਇਹਨਾਂ ਦਾ ਐਪੀਸੋਡ ਅਗਰ ਤੁਸੀਂ ਬਣਾਓ ਨਾ, ਉਹ ਚਾਲੀ ਪੰਜਾਹ ਮਿੰਟ ਕੀ ਘੰਟੇ ਦਾ ਐਪੀਸੋਡ ਤਾਂ ਇਹਨਾਂ ਦਾ ਹੀ ਬਣ ਜਾਣਾ ਵੀ ਕਿਵੇਂ ਤੁਸੀਂ ਸੁਣ ਸੁਣ ਕੇ ਹੈਰਾਨ ਰਹਿ ਜਾਓਗੇ।
ਹੌਸਲੇ ਦੇ ਨਾਲ।
ਹਾਂ, ਆਹ ਹੁਣ ਇਹ ਜਿਹੜੇ ਦੋ ਤਿੰਨ ਚਾਰ ਸਾਲਾਂ ਦੇ ਵਿੱਚ ਤਾਂ ਇਹਨਾਂ ਦੇ ਦੇਖੋ ਬੜੇ ਸੀਰੀਅਸ ਆਪਰੇਸ਼ਨ ਹੋਏ ਨੇ, ਜਿੰਨੇ ਜਿਹੜਾ ਆਪਾਂ ਨਾਂ ਲੈਂਦੇ ਨਾ ਬਿਮਾਰੀ ਦੇ, ਲੋਕ ਪਿੰਡਾਂ 'ਚ ਨਾਂ ਨਹੀਂ ਲੈਂਦੇ ਸੀਗੇ, ਅੱਜ ਵੀ ਨਹੀਂ ਲੈਂਦੇ।
ਜੀ ਜੀ, ਨਾ ਜੀ,
ਉਹ ਕਹੇ ਨਾਂ ਲੈ ਕੇ ਨਾ ਬਿਮਾਰ ਮਤਲਬ ਹੋਰ ਹੀ ਕਹਿੰਦੇ ਉਹਨੂੰ ਹੋ ਗਈ ਜੀ ਉਹ ਪ੍ਰੋਬਲਮ ਜਾਂ ਕੁਛ ਇਸ ਤਰੀਕੇ ਦਾ ਕਹਿ ਦਿੰਦੇ ਆ।
ਬਸ ਬਸ, ਹਾਂ
ਇਹਨਾਂ ਨੂੰ ਜਿਹੜੀ ਇਹ ਪ੍ਰੋਬਲਮ ਹੋਈ ਸੀਗੀ, ਤੁਸੀਂ ਵੀ ਚਾਰ ਵਾਰ ਇਹਨਾਂ ਦਾ ਸਿਰ ਦਾ ਆਪਰੇਟ ਹੋ ਚੁੱਕਿਆ ਹੈ ਨਾ, ਤੇ ਇਹ ਤੁਹਾਨੂੰ ਦਿਖਾਉਣਗੇ ਬਾਅਦ ਚ, ਮਤਲਬ ਕਿ ਤੁਸੀਂ ਦੇਖਿਓ ਕਦੇ ਟੋਪੀ ਉਤਾਰ ਕੇ ਤਾਂ ਬੰਦਾ ਦੇਖ ਕੇ ਹੈਰਾਨ ਰਹਿ ਜਾਂਦਾ ਵੀ ਕਿਵੇਂ ਮਤਲਬ ਕਿ ਵੀ ਇਹ ਸਰਵਾਈਵ ਕਰ ਰਿਹਾ, ਵੀ ਮਤਲਬ ਐਡੇ ਐਡੇ ਵਿੱਚੋਂ ਪਏ ਹੋ ਖੱਡੇ ਪਏ ਹੋਏ ਸੀ ਹੈ ਨਾ, ਮਤਲਬ ਕੱਟੀਆਂ ਹੋਈਆਂ ਹੱਡੀਆਂ ਵਿੱਚੋਂ।
ਜੀ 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 ਜੀ
ਤਾਂ ਇਸ ਕਰਕੇ ਮੈਂ ਆਪਾਂ ਗੱਲ ਕਰਦੇ ਹਾਂ ਵੀ ਇਹ ਸਾਨੂੰ ਕੁਦਰਤ ਜਿਹੜੀ ਹੈ ਨਾ ਉਹ ਢੋ ਮੇਲ ਮਰਾਉਂਦੀ ਹੈ।
ਜੀ,
ਜੱਸਲ ਸਾਹਿਬ ਨੇ ਵੀ ਜਿਸ ਤਰ੍ਹਾਂ ਮਿਲ ਕੇ ਆਪ ਸਾਰੀ ਗੱਲਬਾਤ ਤੁਹਾਡੇ ਨਾਲ ਸ਼ੇਅਰ ਕੀਤੀ ਹੈ ਕਿ ਉਹ ਜਿਸ ਤਰ੍ਹਾਂ ਸਾਡਾ ਮੁੰਡਾ ਚੱਲ ਗਿਆ ਸੀਗਾ, ਉਹ ਜੋ ਭਾਣਾ ਵਾਪਰਿਆ, ਉਹ ਤੋਂ ਬਾਅਦ ਬੱਚਿਆਂ ਦੇ ਨਾਲ ਦੇਖੋ ਜਿਹੜਾ ਇਹਨਾਂ ਦਾ ਸਰਵਾਈਵਲ ਜਿਹੜੀ ਸੀ ਔਖੀ ਸੀਗੀ, ਹਾਲਾਂਕਿ ਹੁਣ ਵੀ ਕਿਵੇਂ ਉਹ ਟਾਈਮ ਪਾਸ ਕਰਦੇ ਆ, ਮਾਸਟਰ ਉਹਨਾਂ ਦਾ ਹੌਸਲਾ ਜਾਂ ਇਹਨਾਂ ਦਾ ਕਿਸ ਤਰੀਕੇ ਚਲਾ ਰਹੇ ਘਰ ਨੂੰ ਹੈ ਨਾ, ਇਹ ਜ਼ਿੰਮੇਵਾਰੀ ਇਹਨਾਂ ਦੇ ਕੋਲ ਬਹੁਤ ਵੱਡੀ ਹੈ।
ਹਾਂ, ਨੈਚੁਰਲੀ ਹੂੰ
ਤੇ ਉਹ ਬੱਚੀ ਦੇ ਨਾਲ ਚਲੋ ਇਹ ਸੀਗਾ ਵੀ ਜੱਸਲ ਸਾਹਿਬ ਨੂੰ ਇਸ ਚੀਜ਼ ਨੂੰ ਮਹਿਸੂਸ ਕੀਤਾ ਇਹਨਾਂ ਨੇ, ਤਾਂ ਇਹਨਾਂ ਦੀ ਕੁਦਰਤੀ ਤੌਰ ਤੇ ਜੋ ਮਤਲਬ ਕਿ ਇਹਨਾਂ ਦੇ ਰਿਲੇਸ਼ਨ ਨੇ ਨਾ, ਇੱਕ ਰਿਲੇਸ਼ਨ ਨਹੀਂ ਹੈ ਮਿਲ ਕੇ, ਅਸੀਂ ਤਾਂ ਹੁਣ ਦੇਖੋ ਕਿੰਨੇ ਸਾਲਾਂ ਤੋਂ ਇਹਨਾਂ ਜੁੜੇ ਆ, ਇਹ ਰਿਲੇਸ਼ਨ ਦੇ ਜਿਹੜੇ ਰਿਜ਼ਲਟ ਨੇ ਨਾ, ਉਹ ਹੀ ਰਿਜ਼ਲਟ ਹੁਣ ਸਾਨੂੰ ਸਾਹਮਣੇ ਦੇਖਣ ਨੂੰ ਮਿਲ ਰਹੇ ਆ।
ਹੂੰ ਬਿਲਕੁਲ ਵਿਚਰ ਰਹੇ ਆ।
ਮਿਲ ਕੇ ਦੁਨੀਆ ਦੇ ਵਿੱਚ ਨਾਂ ਜਿਹੜਾ ਹੈ ਇਹਨਾਂ ਦਾ ਚੱਲ ਰਿਹਾ ਹੈਗਾ, ਮਿਲ ਕੇ ਇਹ ਨਹੀਂ ਕਹਿ ਸਕਦੇ ਛੋਟੇ ਲੈਵਲ ਦੀ ਗੱਲ, ਜਿਹੜਾ ਜਿਹੜੇ ਕੋਈ ਅਸੀਂ ਕਿਸੇ ਦੂਸਰੇ ਬੰਦੇ ਤੇ ਗੱਲ ਨਹੀਂ ਕਰੀ, ਜਿਹੜੇ ਨੈਗੇਟਿਵ ਟੰਗਾ ਖਿੱਚਣ ਵਾਲੇ ਉਹਨਾਂ ਨੂੰ ਤਾਂ ਕਿਉਂ ਪੁੱਛਦਾ ਹੈ ਨਾ ਜੀ।
ਹੂੰ ਬਿਲਕੁਲ
ਪਰ ਇਹਨਾਂ ਦੀ ਜਿਹੜੀ ਸੋਚ ਹੈ, ਇਹਨਾਂ ਦਾ ਜਿਹੜਾ ਕਰਮ ਹੈ, ਇਹ ਕਰਮ ਜਿਹੜਾ ਇੱਕ ਬੰਦੇ ਦਾ ਨਾ, ਜੇ ਇੱਕ ਬੰਦੇ ਨੇ ਇੱਕ ਪਰਿਵਾਰ ਦੇ ਵਿੱਚ ਇੱਕ ਕਰਮ, ਚੰਗੇ ਕਰਮ ਵਾਲਾ ਬੰਦਾ ਜੰਮ ਪੈਂਦਾ ਨਾ, ਸਾਰਾ ਪਰਿਵਾਰ ਤਰ ਜਾਂਦਾ।
ਹੂੰ ਤਰ ਜਾਂਦਾ।
ਠੀਕ ਹੈ ਜੀ। ਉਹ ਗੱਲ ਸੀ ਕਹਿੰਦੇ ਸਮਾਜ ਨੂੰ ਸਾਨੂੰ ਇੱਕ ਹੀਰੇ ਦੇ ਤੌਰ ਤੇ ਮੈਂ ਕਹਿੰਦਾ ਮਿਲੇ ਹੋਏ ਨੇ ਸਾਡੇ ਲੀਡਰ, ਸਾਫ ਸੁਥਰੇ ਨੇਕ ਦਿਲ ਇਨਸਾਨ, ਇਹਨਾਂ ਦੀ ਬਦੌਲਤ ਮਿਲ ਕੇ ਸਾਡੇ ਪਰਿਵਾਰ ਦੇ ਵਿੱਚ ਜਿਹੜੀ ਆ ਦਿੱਕਤ ਆ ਗਈ ਸੀ ਉਹਨੂੰ ਤਾਂ ਅਸੀਂ ਨਹੀਂ ਵਾਪਸ ਲਿਆ ਸਕਦੇ ਸੀ ਆਪਣੇ ਮੁੰਡੇ ਨੂੰ, ਪਰ ਅੱਜ ਸਾਨੂੰ ਇਸ ਗੱਲ ਦਾ ਹੌਸਲਾ ਵੀ ਸਾਡੇ ਬੱਚੇ ਥੋੜਾ ਮੋਟਾ ਜਿੰਨੀ ਵੀ ਹੈਲਪ ਹੋ ਸਕਦੀ ਸੀ ਇਹਨਾਂ ਨੇ, ਉਹ ਸ਼੍ਰੀ ਤਰਸੇਮ ਲਾਲ ਜੀ, ਉਹਨਾਂ ਦਾ ਕੀ ਨਾਂ ਲੈਣਾ ਜੀ, ਕਿੱਡੀ ਵੱਡੀ ਹੈਸੀਅਤ ਮਾਲਕ ਨੇ ਹੈਸੀਅਤ ਦੇ ਹੈ ਨਾ, ਉਹ ਬੰਦੇ ਤਾਂ ਕਰੋੜਾਪਤੀ ਬੰਦੇ ਨੇ, ਅਰਬਾਂਪਤੀ ਬੰਦੇ, ਉਹਨਾਂ ਕੋਲੋਂ ਅਸੀਂ ਮਿਲ ਕੇ ਵੇਖ ਕੇ ਬੰਦਾ ਹੈਰਾਨ ਹੋ ਜਾਂਦਾ ਹੈ ਯਾਰ, ਕਮਾਲ, ਉਹਨਾਂ ਕਿੰਨੀ ਮਿਲ ਕੇ ਨਿਮਰਤਾ ਉਹਨਾਂ ਉਸ ਪਰਿਵਾਰ ਦੇ ਵਿੱਚ ਸਾਰੇ ਚ।
ਜੀ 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 ਜੀ, ਹਾਂ, ਨਹੀਂ ਲਿਆ ਕਿਆ ਕੀਤੀ। ਓ ਹੋ ਹੋ, ਅਰਬਾਂ ਖਰਬਾਂ ਪਤੀ, ਸਹੀ ਹੂੰ
ਉਹਨਾਂ ਦਾ ਬੇਟਾ ਹੈ ਸ਼ਾਇਦ ਬਿੱਟੂ ਹੈ ਸ਼ਾਇਦ ਉਹਨਾਂ ਦਾ ਨਾਂ, ਪਤਾ ਨਹੀਂ, ਲੱਕੀ ਲੱਕੀ ਉਹਨੂੰ ਮਿਲ ਕੇ ਤੁਸੀਂ ਕਹਿ ਨਹੀਂ ਸਕਦੇ ਵੀ ਉਹ ਬੰਦਾ ਯਾਰ ਇੰਨੇ ਯਾਰ ਬੰਦੇ ਵੱਡੇ ਔਰ ਤੁਸੀਂ ਕਿੰਨੀ ਨਿਮਰਤਾ।
ਜੀ, ਲੱਕੀ, ਯੈਸ, ਬਿਲਕੁਲ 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 ਬਿਲਕੁਲ।
ਆਪਾਂ ਗਏ ਉਹਨਾਂ ਦੇ ਪ੍ਰੋਗਰਾਮ ਚ ਲਾਸਟ, ਤਾਂ ਮੈਂ ਸਮਝਦਾ ਵੀ ਸਾਡੇ ਧੰਨ ਭਾਗ ਨੇ, ਸਾਡੇ ਪਰਿਵਾਰ ਦੇ ਧੰਨ ਭਾਗ ਹੈ ਵੀ ਚਲੋ ਬੱਚੇ ਘੱਟੋ ਘੱਟ ਇਹਨਾਂ ਨੂੰ ਇਹ ਤਾਂ ਨਹੀਂ ਹੁਣ ਫਿਕਰ ਹੈ ਵੀ ਬੇਟੀ ਨੂੰ ਵੀ ਮੇਰੀ ਪੜ੍ਹਾਈ ਤੇ ਮੇਰਾ ਖਰਚਾ ਜਾਂ ਮੇਰੀ ਮਾਂ ਕਿਵੇਂ ਕਰਦੀ ਹੈ।
ਹਾਂ ਜੀ,
ਉਹ ਬੇਟੀ ਸਾਡੀ ਹਾਲੇ ਅੰਦਰ ਰਸੋਈ 'ਚ ਹੀ ਲੱਗੀ ਹੋਈ ਹੈ, ਇਹ ਸਾਡੀ ਵੱਡੀ ਨੂੰਹ ਹੈ।
ਹਾਂ, ਅੱਛਾ ਜੀ, ਅੱਛਾ,
ਹਾਂ, ਤੇ ਇਹਦੀ ਮੰਮੀ ਉਹ ਅੰਦਰ ਮਤਲਬ ਕਿ ਤੇ ਉਹ ਮਤਲਬ ਕਿ ਉਹ ਘਰ ਦੇ ਕੰਮ ਵੀ ਸਾਰੇ ਸਾਹਮਣੇ ਹੈ, ਤੇ ਉਹ ਕੋਈ ਇਨਕਮ ਦਾ ਸੋਰਸ ਤਾਂ ਹੈ ਨਹੀਂ, ਤੇ ਉਹ ਸ਼ਾਇਦ ਉਹ ਕੀ ਇੱਕ ਆਸ਼ਾ ਵਰਕਰ ਦੇ ਤੌਰ ਤੇ ਵੀ ਥੋੜਾ ਕਰ ਰਹੇ ਹੈਗੇ ਤੇ ਥੋੜਾ ਮੋਟਾ ਹੈ ਨਾ।
ਹਾਂ, ਅੱਛਾ, ਚੰਗੀ ਗੱਲ ਹੈ, ਚੰਗੀ ਗੱਲ ਹੈ ਸਰ।
ਹਾਂ, ਤੇ ਇਸ ਕਰਕੇ ਮਿਲ ਕੇ ਸਾਡੇ ਤੇ ਇਸ ਕਹਿੰਦੇ ਵੀ ਸਾਨੂੰ ਪਰਮਾਤਮਾ ਨੇ ਜੇ ਦੁੱਖ ਦਿੱਤਾ ਤਾਂ ਸਾਨੂੰ ਇਸ ਤਰੀਕੇ ਦੀ ਦੀ ਕੰਪਨੀ ਵੀ ਦਿੱਤੀ ਹੈ ਕਿ ਜਿਹੜੇ ਉਹ ਸਾਨੂੰ ਸਹਾਈ ਹੋ ਰਹੇ ਹੈ, ਜੱਸਲ ਸਾਹਿਬ ਵਰਗੇ ਇਨਸਾਨ ਸਾਨੂੰ, ਹੈ ਨਾ ਜੀ।
ਯੈਸ, ਬਿਲਕੁਲ
ਤੇ ਸਾਡਾ ਪਰਿਵਾਰ ਵੀ ਇਸ ਕਰਕੇ ਸਾਡਾ ਤਾਂ ਪਰਿਵਾਰਕ ਸੰਬੰਧ ਹੁਣ ਇਹਨਾਂ ਨਾਲ ਹੈਗੇ ਨੇ ਹਰ ਤਰੀਕੇ ਦੇ।
ਬਿਲਕੁਲ ਬਿਲਕੁਲ ਬਿਲਕੁਲ
ਇੱਥੇ ਅਸੀਂ ਆਉਂਦੇ ਜਾਂਦੇ ਰਹਿੰਦੇ, ਬ੍ਰਦਰ ਹੁਣ ਸਾਰਾ ਪਰਿਵਾਰ ਬੱਚੇ ਸਾਰੇ ਮਿਲ ਕੇ ਜਾਣਦੇ ਕਰਦੇ।
ਜੀ
ਤੇ ਇਸ ਕਰਕੇ ਮੈਂ ਕਹਿੰਦਾ ਵੀ ਸਾਡੇ ਲਈ ਤਾਂ ਤਾਂ ਸਾਡੇ ਧੰਨ ਭਾਗ ਹੈ। ਕੋਈ ਗੱਲ ਨਹੀਂ, ਦੁੱਖ ਤਕਲੀਫਾਂ ਆਉਂਦੀਆਂ। ਬੱਚੀ ਨਾਲ ਤੁਸੀਂ ਗੱਲਬਾਤ ਕੀਤੀ ਹੈ, ਉਹਨੇ ਬਿਲਕੁਲ ਉਹਨੂੰ ਕੋਈ ਉਹ ਨਹੀਂ ਹੈਗਾ ਇਸ ਗੱਲ ਦਾ।
ਜੀ, ਮੈਨੂੰ ਹਾਂ
ਹਾਲਾਂਕਿ ਜਦੋਂ ਜਿਸ ਤਰੀਕੇ ਦੀ ਜੱਸਲ ਸਾਹਿਬ ਨੇ ਦੱਸੀ ਨਾ ਗੱਲ, ਜਦੋਂ ਇਹਦੇ ਕੀਮੋ ਵਗੈਰਾ ਲੱਗੀਆਂ ਸੀ, ਤੁਸੀਂ ਤਾਂ ਪਛਾਣ ਹੀ ਨਹੀਂ ਸਕਦੇ ਸੀ, ਕੋਈ ਵੀ ਨਹੀਂ ਪਛਾਣ ਸਕਦਾ ਸੀ, ਹਾਲਾਤ ਹੀ ਐ ਹੋ ਗਏ ਸੀਗੇ।
ਹਾਂ,
ਉਦੋਂ ਤੰਗ ਵੀ ਬਹੁਤ ਸੀਗੀ, ਪਰ ਇਹ ਤੰਗੀ ਤੋਂ ਬਾਅਦ ਵੀ ਮੈਂ ਕਹਿੰਦਾ ਬਾਅਦ ਚ ਆਪਣੇ ਆਪ ਨੂੰ ਮਿਲ ਕੇ ਇਸ ਤਰੀਕੇ ਰੱਖਿਆ ਕਿ ਉਹ ਭੁੱਲ ਗਈ ਸਾਰਾ ਕੁਝ, ਇਹਨੂੰ ਪੜ੍ਹਾਈ ਵੱਲ ਜ਼ਿਆਦਾ ਧਿਆਨ ਰਹਿੰਦਾ।
ਖੈਰ ਨਹੀਂ ਨਹੀਂ। ਸੋ ਅਮਰਚੰਦ ਜੀ ਨੇ ਬਿਲਕੁਲ ਦਰੁਸਤ ਗੱਲਾਂ ਕੀਤੀਆਂ ਨੇ ਔਰ ਵਾਕਈ ਬੇਟੀ ਦਾ ਜਿਹੜਾ ਹੌਸਲਾ ਹੈ, ਮਾਸਟਰ ਪਿਆਰੇ ਲਾਲ ਵੀਰ ਦਾ ਹੌਸਲਾ ਹੈ, ਇਸੇ ਹੌਸਲੇ ਦੇ ਨਾਲ ਹੀ ਜਿਹੜਾ ਪਰਿਵਾਰ ਹੈ ਉੜਿਆ ਫਿਰਦਾ, ਉੜਿਆ ਫਿਰਦਾ, ਮੈਂ ਤਾਂ ਉੜਿਆ ਹੀ ਕਹਾਂਗਾ, ਕਿਉਂਕਿ ਠੀਕ ਹੈ, ਮੈਂ ਕਹਿੰਦਾ ਜ਼ਿੰਦਗੀ ਦਾ ਸਭ ਤੋਂ ਵੱਡਾ ਦੁੱਖ ਹੈ ਉਸੇ ਬਾਪ ਦੀ ਮੋਢਿਆਂ ਦੇ ਉੱਪਰ ਦੋ ਬੱਚਿਆਂ ਦਾ ਜਾਣਾ ਔਰ ਜ਼ਿੰਦਗੀ ਦਾ ਇੱਕ ਬਹੁਤ ਵੱਡਾ ਦੁੱਖ ਹੈ। ਮਾਸਟਰ ਜੀ ਵੀ ਗੱਲਾਂ ਕਰਦੇ ਕਰਦੇ ਭਾਵੁਕ ਹੋਏ, ਮੈਂ ਵੀ ਸੁਣ ਸੁਣ ਕੇ ਭਾਵੁਕ ਹੋ ਗਿਆ ਕਿ ਬਸ ਗੱਲ ਤਾਂ ਉਹੀ ਹੈ ਕਿ ਸੱਚੇ ਪਾਤਸ਼ਾਹ ਕੋਈ ਵੀ ਤੁਸੀਂ ਘਰ ਦਾ ਮੈਂਬਰ ਦਿੱਤਾ ਹੈ, ਬੱਚਾ ਦਿੱਤਾ ਹੈ, ਤਾਂ ਉਸ ਨੂੰ ਤੰਦਰੁਸਤੀ ਜ਼ਰੂਰ ਬਖਸ਼ਣੀ, ਉਸ ਦੀ ਲੰਬੀ ਉਮਰ ਜ਼ਰੂਰ ਬਖਸ਼ਣੀ ਹੈ, ਕਿਉਂਕਿ ਜ਼ਿੰਦਗੀ ਦਾ ਦੁੱਖ ਹੁੰਦਾ ਬਾਪ ਦੀਆਂ ਨਜ਼ਰਾਂ ਦੇ ਸਾਹਮਣੇ ਉਹਨਾਂ ਦੇ ਬੱਚਿਆਂ ਦਾ ਜਾਣਾ। ਕੈਮਰਾਮੈਨ ਵਿਸ਼ਨੂੰ ਦੇ ਨਾਲ ਮੈਂ ਸੋਮ ਸੋਤਾ, ਪਿੰਡ ਬੱਛੂਆਂ ਤੋਂ।